ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ, ਜੈ ਮਾਤਾ ਦੀ। ਮੈਂ ਕ੍ਰਿਸ਼ਨ ਕੁਕਰੇਜਾ, ਰਾਸ਼ਟਰੀ ਬਹਾਵਲਪੁਰ ਵੈਲਫੇਅਰ ਮਹਾਸੰਘ ਦਾ ਰਾਸ਼ਟਰੀ ਪ੍ਰਧਾਨ। ਅੱਜ ਨਵਰਾਤਰੇ, ਮਾਂ ਦੇ ਨਵਰਾਤਰੇ, ਪੂਰੇ ਦੇਸ਼ ਦੇ ਵਿੱਚ ਮਾਂ ਨਵਰਾਤਰਿਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਅਤੇ ਅੱਜ ਪਹਿਲਾ ਦਿਨ ਹੈ। ਮੈਂ ਦੇਸ਼ ਵਾਸੀਆਂ ਨੂੰ, ਆਪਣੇ ਸ਼ਹਿਰ ਨੂੰ, ਆਪਣੇ ਹਲਕੇ ਨੂੰ ਨਵਰਾਤਰੇ ਦੀਆਂ ਸਭ ਨੂੰ ਵਧਾਈ ਦਿੰਦਾ, ਸ਼ੁਭ ਕਾਮਨਾ ਦਿੰਦਾ ਅਤੇ ਮਾਂ ਦੇ ਅੱਗੇ, ਜਗਤ ਜਨਨੀ, ਜਗਤ ਕਲਿਆਣੀ, ਜਗਤ ਜਗਦੰਬਾ ਮਾਂ ਦੇ ਅੱਗੇ ਇਹ ਪ੍ਰਾਰਥਨਾ ਵੀ ਕਰਾਂਗਾ ਕਿ ਮੇਰਾ ਸ਼ਹਿਰ ਦੇ ਇਸ ਨਵਰਾਤਰੇ ਦੇ ਤਿਉਹਾਰ ਦੇ ਵਿੱਚ ਖੁਸ਼ੀਆਂ ਦੇ ਨਾਲ ਉਹਨਾਂ ਦਾ ਜੀਵਨ ਬੀਤੇ ਅਤੇ ਘਰ ਘਰ ਦੇ ਵਿੱਚ ਖੁਸ਼ਹਾਲੀ ਆਵੇ ਔਰ ਮਾਂ ਸਭ ਨੂੰ ਸੁੱਖ ਅਤੇ ਸ਼ਾਂਤੀ ਪ੍ਰਦਾਨ ਕਰੇ ਅਤੇ ਸਾਰਿਆਂ ਦਾ ਕਾਰੋਬਾਰ ਬਹੁਤ ਹੀ ਵਧੀਆ ਤਰੀਕੇ ਨਾਲ ਚੱਲੇ ਅਤੇ ਮੇਰਾ ਸ਼ਹਿਰ, ਮੇਰਾ ਹਲਕਾ ਤਰੱਕੀ ਕਰੇ। ਮੈਂ ਮਾਂ ਦੇ ਅੱਗੇ ਅੱਜ ਇਹ ਪ੍ਰਾਰਥਨਾ ਵੀ ਕੀਤੀ ਹੈ ਕਿ ਮਾਤਾ, ਮੇਰੇ ਸ਼ਹਿਰ ਨੂੰ, ਮੇਰੇ ਸ਼ਹਿਰ ਦੇ ਵਿੱਚ ਸੁੱਖ ਸ਼ਾਂਤੀ ਰੱਖੀਂ। ਅਤੇ ਨਾਲ ਮੈਂ ਦੋਸਤੋ ਇੱਕ ਗੱਲ ਹੋਰ ਵੀ ਅੱਜ ਕਵਾਂਗਾ, ਅਸੀਂ ਦੋ ਅਕਤੂਬਰ ਨੂੰ ਬਾਬਾ ਖਾਟੂ ਸ਼ਾਮ ਅਤੇ ਸਾਲਾਸਰ ਵਾਸਤੇ ਇੱਕ ਫ੍ਰੀ ਬੱਸ ਯਾਤਰਾ ਲੋਕਾਂ ਵਾਸਤੇ ਲੈ ਕੇ ਜਾ ਰਹੇ ਹਾਂ, ਜਿਹੜੀ ਮਾਂ ਜਿਹੜੇ ਖਾਟੂ ਸ਼ਾਮ ਅਤੇ ਸਾਲਾਸਰ ਦੇ ਦਰਸ਼ਨ ਲੋਕਾਂ ਨੂੰ ਕਰਾਏਗੀ। ਅਤੇ ਮੇਰੀ ਜ਼ਿੰਦਗੀ ਦਾ, ਮੇਰੀ ਇੱਕ ਸੋਚ ਦਾ ਹੋਰ ਅੱਜ ਦੋ ਤਰੀਕ ਨੂੰ ਇੱਕ ਮੀਲ ਪੱਥਰ ਪੂਰਾ ਹੋ ਰਿਹਾ। ਅਤੇ ਇਸ ਤਰ੍ਹਾਂ ਹੀ ਜਿਹੜੇ ਮੇਰੀ ਜ਼ਿੰਦਗੀ ਦੇ ਮੈਨੀਫੈਸਟੋ ਹੈ, ਉਹ ਮੈਂ ਟਾਈਮ ਟੂ ਟਾਈਮ ਸ਼ਹਿਰ ਵਾਸੀਆਂ ਦੇ ਨਾਲ, ਆਪਣੇ ਦੋਸਤਾਂ ਦੇ ਨਾਲ ਸ਼ੇਅਰ ਕਰਾਂਗਾ ਅਤੇ ਆਉਣ ਵਾਲੀ ਬਕਾਇਆ ਜ਼ਿੰਦਗੀ ਲੋਕਾਂ ਨੂੰ ਸਮਰਪਿਤ ਕਰਾਂਗਾ, ਸਮਾਜ ਨੂੰ ਸਮਰਪਿਤ ਕਰਾਂਗਾ। ਧੰਨਵਾਦ।